ਅੱਗ ਵੇਖੋ ਨਿਕਲਦੀ, ਅੱਗ ਵੇਖੋ ਨਿਕਲਦੀ,
ਅੱਗ ਵੇਖੋ ਨਿਕਲਦੀ, ਅੱਗ ਵੇਖੋ ਨਿਕਲਦੀ ਕੋਟ ਧਰਮ ਚੰਦ ਦੇ ਵਿੱਚ।
ਤਾਪੁਰੀਏ ਲਈ ਇੱਕ ਹਜ਼ਾਰ। ਉਹ ਭੁੰਡਾਂ ਦੀ ਖੱਖਰ ਛੇੜ ਲਈ ਓਏ। ਆਓ ਦੀਪ ਸ਼ਿਕਾਰਾਂ ਵਾਲਾ। ਅਮਰੀਕਾ ਵੀ ਤਗੜਾ ਖੇਡਿਆ, ਕੈਨੇਡਾ ਵੀ ਤਗੜਾ ਖੇਡਿਆ, ਇੰਗਲੈਂਡ ਵੀ ਤਗੜਾ ਖੇਡਿਆ। ਭੂਰੇ ਵਾਲੇ ਗਿੰਦਰ ਦੀ ਟੀਮ ਖੇਡ ਰਹੀ ਆ। ਮੱਖਣ ਦੇ ਫਰੰਦੀਪੁਰੀਆ, ਦੋ ਕਬੱਡੀ ਦੇ ਸਟਾਰ ਭਿੜ ਗਏ ਕੋਰਟ ਦੇ ਵਿੱਚ, ਦੋ ਕਬੱਡੀ ਦੇ ਸਟਾਰ ਭਿੜ ਗਏ ਕੋਰਟ ਦੇ ਵਿੱਚ। ਉਹ ਤਾੜੀਆਂ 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 ਤਾੜੀਆਂ। ਅੱਗ ਵੇਖੋ ਨਿਕਲਦੀ।
ਦੋ ਜੱਫੇ ਪੰਜ ਹਜ਼ਾਰ ਦੇ ਉਹਨੇ ਪਤਾ ਪਰ ਓਏ ਦੀਪ ਤੇ ਫਰੰਦੀਪੁਰੀਆ, ਫਰੰਦੀਪੁਰੀਆ, ਫਰੰਦੀਪੁਰੀਆ।
ਇੱਧਰ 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 ਇੱਧਰ। ਹਾਇਓ ਮੇਰੇ ਰੱਬਾ, ਹਾਇਓ ਮੇਰੇ ਰੱਬਾ, ਗੱਲ ਟਿਕਾਣੇ ਲੱਗੀ ਆ, ਗੱਲ ਟਿਕਾਣੇ ਲੱਗੀ ਆ।
ਤਾੜੀਆਂ ਓ ਮਾਝੇ ਵਾਲੋ ਲਲਕਾਰਾ, ਓ ਸਵਾਦ ਆ ਗਿਆ।